ਇਕ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ Ambedkar ਸਾਹਿਬ ਦਾ ਜਿਹੜਾ ਮੁੱਤ ਤੋੜਿਆ ਗਿਆ ਸਾਰੀ ਜਾਣਕਾਰੀ ਦਿਓ ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ ਸਾਰੀ ਜਾਣਕਾਰੀ ਕੀ ਨਾਮ ਤੁਹਾਡਾ ਆਸ਼ਰਾਣੀ ਵੀ ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਇੱਥੇ ਇਸ ਕਿਰਾਏ ਤੇ ਰਹਿੰਨੇ ਵੀਰੇ ਅਸੀਂ 4 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਉਵੇਂ ਵੀ ਕੀ ਹੋਈ ਸੀ ਕਿ ਮੁੰਡਾ ਕਿੰਨਾ ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ ਆਈ ਤਨ ਮੁੰਡੇ ਆ ਜੀ ਇੱਕ ਕੁੜੀ ਆ ਹੂੰ ਕੀ ਕੰਮ ਕਰਦੇ ਤੁਸੀਂ ਆਹ ਦਿਹਾੜੀ ਦਾਪਾ ਕਰਦੇ ਵੀਰੇ ਅਸੀਂ ਇਸੇ ਵੀ ਕਿਰਾਏ ਤੇ ਰਹਿਣਾ ਹਾਂਜੀ ਕਿਰਾਏ ਤੇ ਰਹਿੰਦੇ ਆਸੀਂ ਪਿੱਛਾ ਕਿੱਥੋਂ ਆਉਂਦਾ ਪਿੱਛਾ ਬੱਗੀ ਭਰੇ ਦਾ ਵੀਰੇ ਹੂੰ ਤੇ ਕੀ ਬੇਟੇ ਕਿੰਨੀ ਉਮਰ ਦਾ ਬੇਟੇ ਦੀ ਕੀ ਕਰਦਾ ਸੀ ਉਹ 24 ਸਾਲ ਦਾ ਸੀ ਵੀਰੇ ਹੂੰ ਕਿੰਨੀ ਉਮਰ ਆ 24 ਸਾਲ ਦੀ ਕੀ ਨਾਮ ਕੀ ਇਹਦਾ ਆਕਾਸ਼ਦੀਪ ਵਿਆਹ ਵੇਜੂ ਕੁਵਾਰ ਆ ਜਰੇ ਕੀ ਗੱਲ ਕੀ ਹੋਈ ਸੀ ਮਾਤਾ ਪਤਾ ਲੱਗਿਆ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ ਨਾ ਸਾਡੇ ਨਾਲ ਬੋਲਦਾ ਸੀ 3 ਸਾਲ ਹੋ ਗਏ ਆ ਨਾ ਸਾਨੂੰ ਪਤਾ ਹੂੰ ਤੇ ਪਹਿਲਾਂ ਕਿੱਥੇ ਰਹਿੰਦਾ ਸੀ ਬਾਹਰ ਰਹਿੰਦਾ ਸੀ ਜੀ ਦੁਬਈ ਕਿੰਨਾ ਚਿਰ ਹੋਇਆ ਇਹਨੂੰ ਉੱਥੇ? 2 ਢਾਈ ਮਹੀਨੇ ਹੋ ਗਿਆ ਇਹਨੂੰ। ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ? ਨਹੀਂ ਜੀ ਸਾਡੇ ਘਰੇ ਨਹੀਂ ਆਇਆ। ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ? ਨਹੀਂ ਜੀ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ। ਕਿੱਥੇ ਰਹਿੰਦਾ ਸੀ ਹੁਣ? ਅੰਮ੍ਰਿਤਸਰ ਰਹਿੰਦਾ ਸੀ ਜੀ। ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ? ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਆਲੇ ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਨੂਮ ਰਹਿ ਕੇ। ਫੋਨ ਤੇ ਕਦੇ ਗੱਲ ਹੋਈ ਤੁਹਾਡੀ? ਨਹੀਂ ਜੀ। ਕਦੇ ਨਹੀਂ ਹੋਈ ਗੱਲ ਸਾਡੀ ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਮੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਤੋੜਿਆ ਮੈਂ ਤਾਂ ਕੰਮ ਕਰਕੇ ਐਸਜੀ ਘਰਾਂ ਦਾ ਲੋਕਾਂ ਦਾ ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਇਹਨੂੰ ਤੇ ਜਿੱਤੋਂ ਮਰਜ਼ੀ ਪੁੱਛ ਸਕਦੇ ਆ ਕੋਈ ਫੋਨ ਨਹੀਂ ਕੀਤਾ ਨੇ ਵੀ ਤੁਹਾਨੂੰ ਆ ਕੇ ਨਹੀਂ ਜੀ ਸਾਨੂੰ ਨਹੀਂ ਫੋਨ ਆਉਂਦਾ ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ ਨਾ ਜੀ ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ ਨਾ ਕਿਸੇ ਤੇ ਨਹੀਂ ਸੀ ਸਾਡੇ ਤੇ ਤੁਹਾਨੂੰ ਲੱਗਦਾ ਕੀ ਹੋ ਸਕਦਾ ਕੀ وجہ ਹੋ ਸਕਦੀ ਆ ਬਤਾ ਨਹੀਂ ਰਹਿ ਮੈਂ ਤਾਂ ਵੈਰਾ ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹ ਵੀ ਹੰ ਦਾ ਜਾਂਦਾ ਤਾਂ ਕਿਤੇ ਨਹੀਂ ਸੀ ਰਿਹਾ ਉਹ ਨਾ ਹੀ ਅਸੀਂ ਸੁਣਿਆ ਉਹਦਾ ਕੁਝ ਮਾਤਾ ਜੋ ਦਵਾਈ ਤੋਂ ਆਇਆ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦਵਾਈ ਤੋਂ ਆਇਆ ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ ਸਾਡੇ ਕਿਹੜਾ ਘਰੇ ਆਇਆ ਸੀ ਉਹ ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ ਨੇ 3-4 ਸਾਲ ਤੋਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ ਨਾਨੀ ਕੋਲੀ ਰਹਿੰਦਾ ਸੀ ਸੱਤ ਪੈਣਾ ਸੀ ਘਪਰਾ ਸੀ ਉਹ ਪੂਰਾ ਹੋ ਗਿਆ ਸਾਡਾ ਤੇ ਬੀਬੀ ਕੱਲੀ ਸਾਡੀ ਬੁੱਢੀ ਆ ਉਹਦੇ ਕੋਲ ਕਿਤੇ ਆ ਜਾਵੜਦਾ ਸੀ ਹੁਣ ਨਹੀਂ ਉੱਥੇ ਰਹਿੰਦਾ ਸੀ ਦਵਾਈ ਦੁਆ ਕੀ ਗਈ ਨਹੀਂ ਬੁੱਕੀ ਪਰੇ ਜੀ ਹਾਂਜੀ ਗਿਆ ਸੀ ਇੱਕ ਅੱਧੀ ਔਰ ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ ਤੁਹਾਡੇ ਤੋਂ ਅਟਕਿਆ ਰਹਿੰਦਾ ਜੀ ਪਤਾ ਨਹੀਂ ਵੀਰੇ ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਵੀ ਨਹੀਂ ਲੱਗਦੀ ਆਪ ਤੁਹਾਨੂੰ ਕਿਵੇਂ ਪਤਾ ਲੱਗੇ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਪਤਾ ਲੱਗੇ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਕੰਮ ਤੋਂ ਆਈ ਸੀ ਕੀ ਲੱਗਦਾ ਮਾਤਾ ਹੁਣ ਉਹਨਾਂ ਨੂੰ ਸਜ਼ਾ ਮਿਲੂਗੀ ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ ਪਰ ਸਜ਼ਾ ਮਿਲੂਗੀ ਉਹਨਾਂ ਨੂੰ ਇੱਕ ਸੰਵਿਧਾਨ ਰਾਜ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਪੁੱਤ ਜਿਹੜਾ ਤੋੜਾ ਕਰਨ ਕੀਤੀ ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ ਸਜ਼ਾ ਤਾਂ ਫਿਰ ਮਿਲਨੀ ਆ ਜਦੋਂ ਨੇ ਐਡਾ ਵੱਡਾ ਕਾਤਮ ਚੱਕਿਆ ਵਾ ਲਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ ਮਾਂ ਸਮਝਾਉਂਦੀ ਉਹਨੂੰ ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜਿਉਂ ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ ਉਹ ਤਾਂ ਸਕੂਲੋਂ ਆਉਂਦਾ ਸੀ ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ ਜੇ ਦਿਹਾੜੀ ਦਾ ਪਾ ਆ ਜਾਂਦਾ ਸੀ ਲਾਇਆ ਹੁੰਦਾ ਸੀ ਨਹੀਂ ਨਹੀਂ ਮੈਂ ਤਾਂ ਵੀਡੀਓ ਵੇਖੀ ਉਹਦੀ ਜਿਹੜਾ ਆਪਾਂ ਬੁੱਤ ਆਪਾਂ ਨਰਿਆ ਦਿਖਾਈ ਹੈ ਹਾਂ ਦੇ ਕੁੜਿਆਂ ਨੇ ਦਿਖਾਈ ਵੀ ਰੇ ਮੈਨੂੰ ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਹੋਵੇ ਕਿੰਨੇ ਵੀਰੇ ਪੁਲਸ ਵਾਲੇ ਪੁਲਸ ਵਾਲੇ ਆਉਂਦੇ ਆਂਦੇ ਆ ਪੁਲਸ ਵਾਲੇ ਆਏ ਪੁੱਛ ਦੱਸ ਕੇ ਗਏ ਆ ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੇ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ ਬਸ ਸਿੱਧਾ ਸੰਤ ਇੰਨਾ ਪਤਾ ਵੀ ਅੰਮ੍ਰitsar ਰਹਿੰਦਾ ਸੀ ਉਹ ਨਾਨੀ ਕੋਲ ਕਿਤੇ ਕਿਤੇ ਚਲਾ ਜਾਂਦਾ ਸੀ ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ ਮੇਰੇ ਜਵਾਈ ਦਾ ਨਹੀਂ ਮੈਤ ਬੰਦਾ ਵੀ ਤੂੰ ਮੇਰੇ ਤੋਂ ਵੀ ਇੱਕ ਚੱਲਿਆ ਜਾ ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਨਹੀਂ ਜੀ ਨਹੀਂ ਅਕਾਸ਼ ਜੀ ਨਹੀਂ ਜੋ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ ਸੋ ਉਹਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ ਇਹਨਾਂ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ ਪਤਾ ਨਹੀਂ ਵੀਰੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ ਉਹ ਤੋਂ ਪੁੱਛਿਆ ਜਾ ਸਕਦਾ ਤੁਹਾਡੇ ਲਾਸਟ ਵਾਰ ਗੱਲ ਹੋਈ ਕਦੋਂ ਹੋਈ ਹੈ ਕਦੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ ਤਿੰਨ ਸਾਲਾਂ ਤੋਂ ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋੜਿਆ ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ ਲਾਡੀ ਨਾਮਾ ਇਹਨਾਂ ਨੂੰ ਮੈਂ 10-10 ਸਾਲ ਤੋਂ ਕਰੀਬ ਜਾਣਦਾ ਜਿਹੜਾ ਕਾਸ਼ ਮੁੰਡਾ ਜਿੰਨੇ ਇਹ ਮਾੜਾ ਕੰਮ ਕੀਤਾ ਇਹਦੀ ਮੈਂ ਸਭ ਤੋਂ ਵੱਧ ਨਖੇਦੀ ਕਰੂੰਗਾ ਬਹੁਤ ਮਾੜਾ ਕੰਮ ਕੀਤਾ ਇਹਨੇ ਹਰ ਵਰਕ ਕਰਦਾ ਠਿਸ ਪਚਾਈ ਨਹੀਂ ਦੇ ਲਾਠੇ ਪਚਾਈ ਆ ਇਹ 3 ਸਾਲ ਪਹਿਲਾਂ ਪਾਸ 2 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ ਪਾਸਪੋਰਟ ਬਣਾ ਕੇ ਘਰ ਦੇਨੇ ਕੁਝ ਪੈਸੇ ਆਪ ਜੋੜੇ ਕੁਝ ਘਰ ਦੇਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜੋਗੀ ਬਾਹਰ ਭੇਜਤਾ ਦੁਬਈ ਚ ਤੇ ਬਾਈ ਜਾਨ ਤੋਂ ਬਾਅਦ ਇਹਨੇ ਘਰ ਦੇ ਨਾਲੋਂ ਤੱਕ ਬੰਦ ਕਰਤਾ ਗੱਲਬਾਤ ਕਰਨੀ ਬੰਦ ਕਰਤੀ ਘਰ ਦੇ ਨਾਲ ਗੱਲ ਕਰਨੀ ਬੰਦ ਕਰਤੀ ਉਸ ਤੋਂ ਬਾਅਦ ਇਹ ਤਿੰਨ ਕੁ ਮਿੰਟ ਪਹਿਲਾਂ ਦੰਮ ਨੇ ਪਹਿਲਾਂ ਬਾਹਰੋਂ ਆਇਆ ਤੇ ਇਹ ਘਰ ਦੇ ਨਾਲ ਮਿਲ ਨਹੀਂ ਆਇਆ ਇਹਦੀ ਨਾਨੀ ਆ ਬੁੱਗੀ ਪਿੰਡ ਚ ਇਹਦੇ ਮਾਮਾ ਦੀ ਡੈਥ ਹੋ ਚੁੱਕੀ ਨਾਨਾ ਵੀ ਡੈਥ ਚੁੱਕੀ ਆ ਕੱਲੀ ਨਾਨੀ ਰਹਿੰਦੀ ਵੀਰ ਦਮਾਤਾ ਉਹਨਾਂ ਕੋਲ ਰਹਿ ਕੇ ਦੋ ਦਿਨ ਹੁਣ ਪਤਾ ਲੱਗਿਆ ਸੁਣ ਚਾ ਵੀ ਅੰਮ੍ਰਿਤਸਰ ਸ਼ਹਿਰ ਚ ਜਾਣ ਲੱਗਿਆ ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ ਮੁੰਨਾ ਸੀ ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ ਕੇਸ ਰੱਖ ਲਿਆ ਪਹਿਲੇ ਤਾਂ ਮੁੰਨਾ ਹੀ ਗਿਆ ਸੀ ਲੱਗਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਟੱਚ ਚ ਆਇਆ ਹੋਊਗਾ ਸਰ ਕੁਝ ਵੀ ਨਹੀਂ ਕਹਿ ਸਕਦੇ ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ ਜੇ ਵੀਡੀਓ ਨਾ ਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੂੰ ਮੰਨਣ ਨਹੀਂ ਸੀ ਬੰਦਾ ਇਹੋ ਜਿਹਾ ਹੋਊਗਾ ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ ਕੰਮ ਕਰ ਵਾਲਾ ਮਿਹਨਤੀ ਮੁੰਡਾ ਸੀ ਸਕੂਲੋਂ ਆਕੇ ਪਾਰਟ ਟਾਈਮ ਕੰਮ ਕਰਨਾ ਜਾਂ ਬਾਹਰ ਤੋਂ ਮਜ਼ਦੂਰੀ ਕਰਨੀ ਮਿਹਨਤੀ ਮੁੰਡਾ ਸੀ ਕੋਈ ਇਦਾਂ ਦਾ ਹੀ ਗੱਲਬਾਤ ਹੈ ਨਹੀਂ ਸੀ ਵੀ ਮੁੰਡਾ ਵੀ ਗਲਤ ਕੰਮ ਕਰੂਗਾ ਜਿਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ ਲੱਗਦਾ ਸੀ ਕਿਸੇ ਮੀਰੀ ਨਾਲ ਜਾਂ ਕਿਸੇ ਗੁੰਡਾਰੇ ਨਾਲ ਅੱਜ ਤੱਕ ਇਹਦਾ ਕੋਈ ਕੰਪਲੇਨ ਨਹੀਂ ਕੋਈ ਲੰਬਾ ਨਹੀਂ ਬੜੀ ਸਪੈਕਟਰ ਬਣਾਦਾ ਸੀ ਪਰ ਲੋਕੀ ਦੇ ਨੂੰ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਿਹੜਾ ਨਹੀਂ ਮੋੜਦਾ ਜੀ ਬੜੇ ਹਾਲਾਤ ਕਿਦਾਂ ਦੇ ਪਰਵਾਰ ਬਹੁ ਗਰੀਬੀ ਵਿੱਚ ਹੈ ਜੀ ਬਹੁਤ ਜਮਾ ਬਹੁ ਗਰੀਬ ਅਕਰਾਇਤ ਰਹਿ ਰਹੇ ਆ ਸਾਰੀ ਮਜ਼ਦੂਰੀ ਕਰਦੇ ਆ ਇਹ ਤਿੰਨ ਭਰਾ ਨੇ ਆਕਾਸ਼ਰੀ ਇੱਕ ਮੁੰਡਾ ਪੜ ਰਿਹਾ ਇੱਕ ਟਰੱਕ ਡਰਾਈਵਰ ਨਾਲ ਲੱਗਿਆ ਸ਼ੈਟਰ ਕੰਕ੍ਰੀਟ ਹੀ ਕਰਦਾ ਤੇ ਸਿਸਟਰ ਦੀ ਮਸਕਰਚਾ ਉਹਦਾ ਡਿਵੋਰਸ ਹੋ ਗਿਆ ਸੀ ਮੈਰਿਜ ਸੀ ਪਰ ਡਿਵੋਰਸ ਤੋਂ ਬਾਅਦ ਉਹ ਮਸਕਰ ਚਲੀ ਗਈ ਸੀ ਤੇ ਇੱਕ ਪਰਿਵਾਰ ਮਜ਼ਦੂਰੀ ਕਰਦਾ ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ ਇਹ ਕਿਸੇ ਜ਼ਿੰਮੇਦਾਰ ਨਾਲ ਸਹੀ ਦਾ ਕੰਮ ਲੱਗਿਆ ਲੱਗਦਾ ਨਹੀਂ ਕਿ ਕਿਸੇ ਜੱਥੇਬੰਦੀ ਨਾਲ ਹੋ ਸਕਦਾ ਇਹਨਾਂ ਦਾ ਨਹੀਂ ਨਹੀਂ ਲੱਗਦਾ ਨਹੀਂ ਸੀ ਹੁਣ ਪੁੱਛ ਕਹਿੰਦੇ ਜੋ ਬਾਹਰ ਗਿਆ ਉੱਥੇ ਜਾ ਕੁਝ ਕਰ ਲਿਆ ਤਾਂ ਕੁਝ ਕਹਿੰਦੇ ਇੱਥੇ ਦੀ ਕੁਛ ਨਹੀਂ ਪਹਿਲਾਂ ਲੱਗਦਾ ਨਹੀਂ ਕਿ ਜਿਵੇਂ ਪਰਿਵਾਰ ਦੇ ਹਾਲ ਤੁਸੀਂ ਕੰਨੇ ਮਾੜੇ ਆ ਤਾਂ ਉੱਥੇ ਜਾ ਕੇ ਜਿਹੜਾ ਇਤੋਂ ਕਲੀਨ ਸ਼ੇਪ ਸੀ ਉੱਥੇ ਜਾ ਕੇ ਸਿੱਖੀ ਗੁਣਵੇਂ ਸਾਰਿਆ ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਦਾ ਕੱਟ ਲੱਗੂਗਾ ਜੋ ਕੋਈ ਸੱਚਾਈ ਕਿਵੇਂ ਹੋ ਸਕਦਾ ਜੀਡੀਡੀ ਡੀਡ ਨਾਲ ਕੰਨ ਕਰਤੇ ਨਹੀਂ ਕਿ ਲਾਲਚੇ ਕੀਤਾ ਹੋਗਾ ਮੁਲਾਕਾਤਾਂ ਕਰਨ ਗਏ ਤੁਸੀਂ ਉਹਨਾਂ ਨਾਲ ਨਾ ਨਾ ਸਰ ਆਪਣਾ ਲੈਣ ਦੇਣ ਨਹੀਂ ਮੁੰਡੇ ਲੈਣਾ ਆਪਾਂ ਮੁੰਡੇ ਮਲੇ ਚੇ ਮੜਾ ਕੰਮ ਕਰਤੋ ਇਹ ਹੈ ਇਨਸਾਨ ਦੀ ਮੁਲਾਕਾਤ ਕਰ ਮੱਥੇ ਰਗੜੇ ਮੜਾ ਇਹਦਾ